ਖਿਡਾਰੀ ਖੇਡ ਕਬੱਡੀ ਦੇ ਪੂਰਾ ਹੁਨਰ ਵਿਖਾਉਂਦੇ ਨੇ ਕਿ ਰੇਡਾਂ ਪਾਉਂਦੇ ਨੇ ਕਿ ਜੱਫੇ ਲਾਉਂਦੇ ਨੇ, ਕਿ ਜੱਫੇ ਲਾਉਂਦੇ ਨੇ ਕਿ ਰੇਡਾਂ ਪਾਉਂਦੇ ਨੇ। ਲਾ ਪੈਂਦੀਆਂ ਕਬੱਡੀਆਂ, ਲੱਗਦੇ ਹੋਏ ਜੱਫੇ, ਕਿ ਜਿਵੇਂ ਕਰਦਾ ਸੀ ਰਾਂਝਾ ਹੀਰ ਨੱਡੀ ਦੀਆਂ ਗੱਲਾਂ, ਇਵੇਂ ਕਰਦੇ ਪੰਜਾਬੀ ਨੇ ਕਬੱਡੀ ਦੀਆਂ ਗੱਲਾਂ। ਬਹੁਤਾ ਜਾਣਦੇ ਨਾ ਖੇਡ ਕਿਸੇ ਹੋਰ ਦੀਆਂ ਗੱਲਾਂ, ਅੱਜ ਹੋਣ ਬੇਲੀਓ ਜਵਾਨੀ ਵਾਲੇ ਜ਼ੋਰ ਦੀਆਂ ਗੱਲਾਂ। ਲਾ ਜ਼ੋਰ ਤੇ ਜਵਾਨੀ ਦੀ ਗੱਲ, ਹਾਫ ਸਮਾਂ ਇਸ ਮੈਚ ਦਾ ਹੋ ਚੁੱਕਿਆ ਹੈ।
ਹੈਲੋ,
ਅੱਧੇ ਸਮੇਂ ਦੇ ਨੰਬਰ ਆਪਾਂ ਜ਼ਰੂਰ ਸਾਂਝੇ ਕਰਾਂਗੇ। ਨਾਲ ਹੀ ਬੇਨਤੀ ਆ ਵੀ ਸ਼ੰਕਰ ਤੇ ਬਿਲਗਾ ਇਹ ਵੀ ਤਿਆਰ ਰਹਿਣ। ਅਗਲਾ ਮੁਕਾਬਲਾ ਜੋ ਲੜਕੇ ਨਾਲ ਖੇਡਿਆ ਜਾਵੇਗਾ, ਗੁਰੂ ਗੋਬਿੰਦ ਸਿੰਘ ਸਪੋਰਟਸ ਕਲੱਬ ਮੋਗਾ ਤੇ ਨਾਲ ਦੂਸਰੇ ਪਾਸੇ ਮਾਤਾ ਗੰਗਾ ਜੀ ਸਪੋਰਟਸ ਕਲੱਬ ਨਕੋਦਰ ਦੀਆਂ ਟੀਮਾਂ ਦੇ ਦਰਮਿਆਨ। ਅੱਧਾ ਸਮਾਂ ਕੁਲਾਰਾਂ ਦੇ ਅੱਠ ਤੇ ਜਮਸ਼ੇਰ ਦੇ ਚੌਦਾਂ ਨੰਬਰ।
ਅੱਧਾ ਸਮਾਂ ਇਸ ਮੈਚ ਦਾ ਹੋ ਚੁੱਕਿਆ ਵਾ। ਇਸ ਤੋਂ ਬਾਅਦ ਜਿਹੜਾ ਲੜਕੀਆਂ ਦਾ ਸ਼ੋਅ ਮੈਚ ਹੋਊਗਾ, ਗੁਰੂ ਗੋਬਿੰਦ ਸਿੰਘ ਕਬੱਡੀ ਕਲੱਬ ਮੋਗਾ ਵਰਸਸ ਮਾਤਾ ਗੰਗਾ ਜੀ ਸਪੋਰਟਸ ਕਲੱਬ ਨਕੋਦਰ ਦੀਆਂ ਲੜਕੀਆਂ ਦੇ ਨਾਲ। ਮੈਂ ਦੱਸਣਾ ਚਾਹੁੰਦਾ ਦਰਸ਼ਕਾਂ ਨੂੰ, ਦੋਨੋਂ ਟੀਮਾਂ ਵਿੱਚ ਹੀ ਬਹੁਤ ਵਧੀਆ ਖਿਡਾਰੀ ਨੇ ਔਰ ਮੁੱਦਕੀ ਜਿਹੜਾ ਸਟੇਟ ਟੂਰਨਾਮੈਂਟ ਵਿੱਚ ਮੋਗਾ ਟੀਮ ਜੇਤੂ ਰਹੀ ਸੀਗੀ ਔਰ ਜਿਹੜੀ ਨਕੋਦਰ ਦੀ ਸਪੋਰਟਸ ਕਲੱਬ ਹੈ, ਇਹਦੇ ਵਿੱਚ ਵੀ ਉਹ ਬਹੁਤ ਵਧੀਆ ਜਿਹੜੀਆਂ ਲੜਕੀਆਂ ਵਾ ਉਹ ਇਸ ਅਕੈਡਮੀ ਵਿੱਚ ਆਈਆਂ ਵਾ। ਗੋਪੀ ਆ, ਅਮਨ ਆ ਔਰ ਹੋਰ ਵੀ ਜਿਹੜੀਆਂ ਇੰਟਰਨੈਸ਼ਨਲ ਵੀ ਖੇਡੀਆਂ ਵਾ ਦੋ ਕੁੜੀਆਂ, ਉਹਨਾਂ ਦੇ ਵੀ ਨਾਂ ਤੁਹਾਨੂੰ ਦੱਸੇ ਜਾਣਗੇ। ਔਰ ਇਸ ਤੋਂ ਮੈਚ ਤੋਂ ਬਾਅਦ ਜਿਹੜਾ ਵਾ ਉਹ ਲੜਕੀਆਂ ਸ਼ੋਅ ਮੈਚ ਹੋਊਗਾ। Over to commentator.
ਜੁੱਗੀ ਲਸੋਈ ਮੇਰਾ ਵੀਰ ਆਵਾਜ਼ ਜਿੱਥੇ ਸੁਣਦਾ ਹੋਵੇ ਖੇਡ ਮੈਦਾਨ ਚ ਆਵੇਗਾ। ਲਾ ਇੱਧਰ ਸੋਨੂ ਜਮਸ਼ੇਰ ਪਿੰਡ ਦਾ ਪਾਉਂਦਾ ਹੈ ਕਬੱਡੀ। ਲਾ ਚੀਤੇ ਵਾਂਗੂ ਨੌਜਵਾਨ ਕੋਸ਼ਿਸ਼ ਕਰਦਾ ਡੱਕ ਲੈਂਦੇ, ਪਰ ਜੱਸਾ ਕੁਲਾਰਾਂ ਵਾਲਾ ਨਹੀਂ ਜਫਾ ਲਾ ਸਕਿਆ। ਤੇ ਅਗਲੀ ਕਬੱਡੀ ਫਿਰ।
ਸੈਕੰਡਰੀ ਸਕੂਲ ਬਿਲਗਾ, ਜਿਨ੍ਹਾਂ ਨੇ ਸਾਨੂੰ ਬੜਾ ਸਹਿਯੋਗ ਦਿੱਤਾ ਆ ਜਿੰਮ ਲੱਗਣ ਵਿੱਚ, ਟੂਰਨਾਮੈਂਟ ਕਰਾਉਣ ਵਿੱਚ, ਉਹ ਸੰਗਤਾਂ ਨੂੰ ਦੋ ਮਿੰਟ ਲਈ ਆਪਣੇ ਮੁਖਾਰਬਿੰਦ ਤੋਂ ਸੰਬੋਧਨ ਕਰਨਗੇ। Sardar Tarlok Singh Gill, principal senior secondary school Bilga.
Guru Gobind Singh Guru Arjan Dev kabaddi academy Bilga ਵੱਲੋਂ ਕਰਵਾਏ ਜਾ ਰਹੇ ਚੌਥੇ ਕਬੱਡੀ ਵਾਲੀਬਾਲ ਫੁੱਟਬਾਲ ਟੂਰਨਾਮੈਂਟ ਵਿੱਚ ਆਏ ਹੋਏ ਐਨ ਆਰ ਆਈ ਵੀਰਾਂ ਦਾ, ਇਲਾਕੇ ਦੀਆਂ ਸੰਗਤਾਂ ਦਾ, ਗੁਰੂ ਅਰਜਨ ਦੇਵ ਕਬੱਡੀ ਅਕੈਡਮੀ ਬਿਲਗਾ ਦੇ ਪ੍ਰਬੰਧਕ ਸਾਹਿਬਾਨ ਸਾਰਿਆਂ ਦਾ ਮੈਂ ਇੱਥੇ ਆਇਆਂ ਤੇ ਬਹੁਤ ਬਹੁਤ ਧੰਨਵਾਦ ਕਰਦਾ ਹਾਂ। ਇਹ ਸਾਡੇ ਸਕੂਲ ਦਾ ਜੋ ਹਾਲ ਸੀਗਾ ਉੱਨੀ ਸੌ ਸੱਤਰ ਦੇ ਵਿੱਚ ਬਣਿਆ ਸੀ।
ਉਸ ਦੀ ਜੋ ਹਾਲਤ ਸੀ ਉਹ ਪਿੰਡ ਵਾਸੀ ਚੰਗੀ ਤਰ੍ਹਾਂ ਜਾਣਦੇ ਆ ਕਿ ਉਸ ਦੀ ਕੋਈ ਛੱਤ ਨਹੀਂ ਸੀ, ਕੋਈ ਉਸ ਦੇ ਕੋਈ ਦਰਵਾਜ਼ੇ ਨਹੀਂ ਸੀਗੇ। ਉਸ ਦਾ ਕਾਰਨ ਸੀ ਕਿ ਕੁਝ ਸਰਕਾਰਾਂ ਜਿਹੜੀਆਂ ਨੇ ਉਹਨਾਂ ਦੇ ਕੋਲੋਂ ਜੋ ਵੀ ਫੰਡ ਆਉਂਦੇ ਆ ਬਹੁਤ ਘੱਟ ਹੁੰਦੇ ਆ। ਤੇ ਮੈਂ ਇਹਨਾਂ ਨੂੰ ਬੇਨਤੀ ਕੀਤੀ ਸੀ ਵੀ ਇਹ ਹਾਲ ਦੇ ਬਾਰੇ ਕੋਈ ਸੋਚਿਆ ਜਾਵੇ ਕਿ ਬਹੁਤ ਵੱਡੀ ਬਿਲਡਿੰਗ ਆ, ਕਿਸੇ ਵੀ ਸਕੂਲ ਕੋਲ ਇੱਦਾਂ ਦੀ ਬਿਲਡਿੰਗ ਹੈ ਨਹੀਂ ਗੀ। ਤੇ ਇਹਨਾਂ ਨੇ ਮੇਰੀ ਉਸ ਬੇਨਤੀ ਨੂੰ ਮੰਨਦੇ ਹੋਏ ਉਸੇ ਵੇਲੇ ਹੀ ਸੱਤਰ ਹਜ਼ਾਰ ਰੁਪਇਆ ਮੈਨੂੰ ਦਿੱਤਾ ਸੀ ਤੇ ਨਾਲ ਹੀ ਇਹ ਕਿਹਾ ਸੀਗਾ ਵੀ ਅਸੀਂ ਥੋੜੇ ਹੀ ਮਹੀਨਿਆਂ ਦੇ ਵਿੱਚ ਇਸ ਹਾਲ ਦੀ ਜਿਹੜੀ ਕਾਇਆ ਕਲਪ ਕਰ ਦਿਆਂਗੇ। ਤੇ ਮੈਂ ਬਹੁਤ ਧੰਨਵਾਦੀ ਹਾਂ ਗੁਰੂ ਅਰਜਨ ਦੇਵ ਕਬੱਡੀ ਕਲੱਬ ਦੇ ਸਮੂਹ ਮੈਂਬਰਾਂ ਦਾ, ਐਨ ਆਰ ਆਈ ਵੀਰਾਂ ਦਾ ਤੇ ਹੋਰ ਸਹਿਯੋਗੀ ਸੰਗਤਾਂ ਦਾ, ਜਿਨ੍ਹਾਂ ਨੇ ਇਸ ਹਾਲ ਨੂੰ ਰਿਪੇਅਰ ਕਰਕੇ ਤੇ ਉਹਦੇ ਵਿੱਚ ਜੋ ਜਿੰਮ ਦਾ ਉਦਘਾਟਨ ਕੀਤਾ ਹੈ, ਸਰਕਾਰੀ ਤੌਰ ਤੇ ਕੱਲ੍ਹ ਹੋਇਆ ਹੈ। ਪਹਿਲਾਂ ਹੀ ਦੱਸਿਆ ਜਾ ਚੁੱਕਾ ਵੀ ਇਹ ਸਰਕਾਰੀ ਸਕੂਲ ਦੀ ਜਿੰਮ ਹੈ, ਕੋਈ ਵੀ ਜਿਹੜਾ ਕਿਸੇ ਦੀ ਮਾਲਕੀ ਨਹੀਂ ਹੈ, ਸਕੂਲ ਨੂੰ ਸਮਰਪਿਤ ਕਰਤੀ ਹੈ। ਕੋਈ ਵੀ ਕਲੱਬ ਹੈ ਜਾਂ ਕੋਈ ਪਿੰਡ ਦੇ ਜਿਹੜੇ ਖਿਡਾਰੀ ਹਨ ਉਹ ਇਸ ਜਿੰਮ ਦਾ ਜਿਹੜਾ ਉਹ ਫਾਇਦਾ ਉਠਾ ਸਕਦੇ ਆ, ਕਿਉਂਕਿ ਜਿਹੜੇ ਤਾਂ ਅਮੀਰ ਲੋਕ ਆ ਉਹ ਤਾਂ ਕਿਤੇ ਵੀ ਜਾ ਕੇ ਜਿੰਮ ਜੁਆਇਨ ਕਰ ਸਕਦੇ ਆ, ਪਰ ਇਹ ਜਿਹੜਾ ਸਕੂਲ ਹੈ ਇਹ ਗਰੀਬਾਂ ਦਾ ਸਕੂਲ ਹੈ। ਗਰੀਬ ਜਿਹੜੇ ਮਾਂ-ਬਾਪ ਹਨ ਉਹਨਾਂ ਦੇ ਬੱਚੇ ਪੜ੍ਹਦੇ ਆ ਤੇ ਉਹਨਾਂ ਵਾਸਤੇ ਬਹੁਤ ਹੀ ਇਹ ਯੋਗਦਾਨ ਆ ਇਸ ਕਲੱਬ ਦਾ ਵੀ ਉਹ ਵੀ ਉਹ ਜਿੰਮ ਜਿਹੜੀਆਂ ਸਹੂਲਤਾਂ ਦੇ ਰਹੀ ਆ ਸਿਹਤ ਪੱਖੀ ਤੇ ਨਸ਼ਿਆਂ ਤੋਂ ਦੂਰ ਕਰਨ ਵਾਸਤੇ ਜਿਹੜੇ ਟੂਰਨਾਮੈਂਟ ਹੋ ਰਹੇ ਆ, ਇਹਨਾਂ ਵਾਸਤੇ ਇਹ Guru Arjan Dev kabaddi Academy Bilga ਤੇ ਐਨ ਆਰ ਆਈ ਵੀਰ ਜਿਨ੍ਹਾਂ ਨੇ ਇੰਨਾ ਯੋਗਦਾਨ ਕੀਤਾ ਇਸ ਸਕੂਲ ਵਾਸਤੇ। ਉਸ ਤੋਂ ਇਲਾਵਾ ਇਹਨਾਂ ਨੇ ਇੱਕ ਕੋਚ ਜਿਹੜਾ ਸੀ ਜੀਵਨ ਕੁਮਾਰ, ਉਹਦੀ ਵੀ ਤਨਖਾਹ ਜਿਹੜੀ ਆ ਇਹ ਆਪਣੇ ਕੋਲੋਂ ਦਿੰਦੇ ਰਹੇ ਆ, ਜਿਹਦਾ ਨਤੀਜਾ ਤੁਹਾਡੇ ਸਾਹਮਣੇ ਆ ਵੀ ਸਾਡੇ ਕੋਲ ਤਕਰੀਬਨ ਸੱਠ ਦੇ ਕਰੀਬ ਬੱਚੇ ਆ ਜਿਹੜੇ ਇਸ ਵੇਲੇ ਇਸ ਕੋਚ ਦੇ ਕੋਲੋਂ ਕੋਚਿੰਗ ਲੈ ਕੇ ਤਾਂ ਬਹੁਤ ਵਧੀਆ ਨਰਸਰੀ ਜਿਹੜੀ ਆ ਤਿਆਰ ਹੋ ਰਹੀ ਆ। ਤੇ ਇਸੇ ਤਰ੍ਹਾਂ ਹੀ ਕੱਲ੍ਹ ਦੀ ਜਿਹੜੀ ਮੀਟਿੰਗ ਹੋਈ ਸੀ ਉਹਦੇ ਵਿੱਚ ਸਾਡੇ ਬਹੁਤ ਹੀ ਸਤਿਕਾਰਯੋਗ ਸਤਨਾਮ ਕਲੇਰ ਜੀ, ਉਹਨਾਂ ਨੂੰ ਅਸੀਂ ਬੇਨਤੀ ਕੀਤੀ ਸੀ ਵੀ ਸਾਨੂੰ ਕੋਈ ਸਕੂਲ ਦੇ ਵਿੱਚ ਅਧਿਆਪਕ ਬਹੁਤ ਘੱਟ ਆ, ਤੇ ਉਹਨਾਂ ਨੇ ਔਨ the spot ਹੀ ਫੈਸਲਾ ਲੈਂਦੇ ਹੋਏ ਕਿਹਾ ਵੀ ਇੱਕ ਟੀਚਰ ਦੀ ਜਿਹੜੀ ਤਨਖਾਹ ਆ ਅਗਲੇ ਸਾਲ ਤੋਂ ਉਹ ਦੇ ਦਿਆ ਕਰਨਗੇ। ਮੈਂ ਉਹਨਾਂ ਦਾ ਵੀ ਬਹੁਤ ਬਹੁਤ ਧੰਨਵਾਦੀ ਆ।
ਤੇ ਅੱਗੇ ਤੋਂ ਵੀ ਆਸ ਕਰਦਾ ਵੀ Guru Arjan Dev kabaddi Academy Bilga ਤੇ ਹੋਰ ਐਨ ਆਰ ਆਈ ਵੀਰ, ਇਲਾਕੇ ਦੇ ਪਤਵੰਤੇ ਸੱਜਣ ਇਸ ਸਕੂਲ ਨੂੰ ਅੱਗੇ ਲਿਜਾਣ ਵਾਸਤੇ ਯੋਗਦਾਨ ਪਾਉਂਦੇ ਰਹਿਣਗੇ। ਮੈਂ ਇੱਕ ਵਾਰੀ ਫੇਰ ਇਹਨਾਂ ਐਨ ਆਰ ਆਈ ਵੀਰਾਂ ਦਾ, ਪ੍ਰਬੰਧਕਾਂ ਦਾ ਤੇ ਅਗਲੇ ਸਾਲ ਵਾਸਤੇ ਜਿਹੜਾ ਕੋਚ ਵਾਸਤੇ ਇਹਨਾਂ ਨੇ ਚੁਰਾਸੀ ਹਜ਼ਾਰ ਰੁਪਇਆ ਦਿੱਤਾ ਹੈ ਪਰਮੀਤ ਪੰਮੀ ਤੇ ਗੁਰਮੀਤ ਗੁਰਮੀਤ ਅਟਵਾਲ ਜੀ ਵੱਲੋਂ, ਉਹਨਾਂ ਦਾ ਵੀ ਖਾਸ ਤੌਰ ਤੇ ਧੰਨਵਾਦੀ ਹਾਂ। ਤੇ ਆਸ ਕਰਦਾ ਹਾਂ ਕਿ ਇੱਕ ਦੋ ਮੰਗਾਂ ਮੇਰੀਆਂ ਹੋਰ ਹੈਗੀਆਂ, ਉਹ ਮੰਗਾਂ ਨੂੰ ਤਾਂ ਦਿਲ ਬਹੁਤ ਕਰਦਾ ਤੇ ਉਹ ਜਿੰਨਾ ਮੰਗੀ ਜਾਵਾਂਗੇ ਓਨਾ ਹੀ ਇਹ ਦੇਈ ਜਾਂਦੇ ਆ। ਤੇ ਇਸ ਕਰਕੇ ਮੈਂ ਇੱਕ ਹੋਰ ਮੰਗਿਆ ਵੀ ਜਿਹੜੇ ਸਾਡੇ ਬੱਚੇ ਆ ਮਿਡ ਡੇ ਮੀਲ ਖਾਂਦੇ ਆ, ਉੱਥੇ ਸ਼ੈੱਡ ਜਿਹੜੀ ਆ ਉਹ ਬਹੁਤ ਛੋਟੀ ਆ, ਤੇ ਉਮੀਦ ਆ ਵੀ ਉਹ ਜਿਹੜੀ ਸ਼ੈੱਡ ਆ ਉਹਨੂੰ ਥੋੜ੍ਹਾ ਜਿਹਾ ਐਕਸਟੈਂਡ ਕਰਨਾ ਚਾਹੁੰਦੇ ਆ ਵੀ ਜਿੰਨੇ ਵੀ ਉਹ ਮਾਇਆ ਜਿਹੜੀ ਆ ਉਹ ਜ਼ਰੂਰ ਲਾ ਕੇ ਉਹ ਸ਼ੈੱਡ ਨੂੰ ਪੂਰਾ ਕਰਨਗੇ। ਇੰਨਾ ਹੀ ਕਹਿੰਦਾ ਹੋਇਆ ਮੈਂ ਬਹੁਤ ਬਹੁਤ Guru Arjan Dev kabaddi Academy Bilga, N R I ਵੀਰਾਂ ਦਾ ਤੇ ਹੋਰ ਸਾਰੇ ਪਿੰਡ ਵਾਸੀਆਂ ਦਾ, ਜਿਨ੍ਹਾਂ ਨੇ ਇਸ ਟੂਰਨਾਮੈਂਟ ਨੂੰ ਬੁਲੰਦੀਆਂ ਤੇ ਲਿਜਾਣ ਵਾਸਤੇ ਯੋਗਦਾਨ ਪਾਇਆ ਹੈ, ਉਹਨਾਂ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਕਰਦਾ ਹਾਂ। ਧੰਨਵਾਦ ਜੀ।
ਮੈਂ ਪਲੇਅਰਸ ਨੂੰ ਕਹਿੰਦਾ ਰੈਫਰੀ ਦੇ ਕੋਲ ਤੁਸੀਂ ਵਾਧੂ ਨਹੀਂ ਖੜ ਸਕਦੇ ਪਲੀਜ਼। ਬਲਜੀਤ ਸਿੰਘ ਬਿੱਟੂ, ਰੈਫਰੀ ਦੇ ਕੋਲ ਕੋਈ ਵੀ ਵਾਧੂ ਪਲੇਅਰ ਨਹੀਂ ਖੜ ਸਕਦਾ।
ਆ ਜਿਹੜਾ ਫਾਈਨਲ ਜਿੱਤੂਗਾ, ਆ ਜਿਹੜਾ ਚੱਲ ਰਿਹਾ ਮੈਚ, ਜਿਹੜਾ ਵੀ ਜਿੱਤੂਗਾ, ਸੂਬੇਦਾਰ ਗੁਰਮੀਤ ਸਿੰਘ ਦੇ ਬ੍ਰਦਰ ਅਮਰੀਕ ਸਿੰਘ ਵੱਲੋਂ ਵਿਕਟੋਰੀਆ ਬਾਬੇ ਕਹਿੰਦੇ ਉਹਨਾਂ ਪੰਜ ਹਜ਼ਾਰ ਰੁਪਈਆ ਦਿੱਤਾ ਜਾਊਗਾ। ਮੈਂ ਬੇਨਤੀ ਕਰਦਾ, ਇਹ ਸਨਮਾਨ ਚਿੰਨ੍ਹ ਦੇਣਾ ਸੀ ਇੱਕ, ਦੇ ਦਿੱਤੇ ਸਾਰੇ ਪੈਂਤੀ ਕਿਲੋ ਵਾਲੇ ਕਿੱਥੇ? ਰਜਿੰਦਰ ਸਿੰਘ ਜੀ, ਮੈਨੇਜਰ ਸ੍ਰੀ ਗੁਰੂ ਅਰਜਨ ਦੇਵ ਜੀ ਗੁਰਦੁਆਰਾ ਬਿਲਗਾ, ਉਹ ਸਾਡੇ ਕੋਲ ਪਹੁੰਚੇ ਆ, ਉਹਨਾਂ ਦਾ ਬਹੁਤ ਬਹੁਤ ਧੰਨਵਾਦ। ਆਪਣਾ ਸਨਮਾਨ ਚਿੰਨ੍ਹ ਲੈ ਜਾਣ, ਕਿਉਂਕਿ ਲੰਗਰ ਵਾਸਤੇ ਜਿੰਨੇ ਵੀ ਭਾਂਡੇ ਸੀ ਅਸੀਂ ਗੁਰਦੁਆਰਾ ਸਾਹਿਬ ਤੋਂ ਲਏ ਆ, ਤੇ ਉਹਨਾਂ ਦਾ ਬਹੁਤ ਬਹੁਤ ਧੰਨਵਾਦ।
ਮੈਚ ਮੇਰਾ ਖਿਆਲ ਖਤਮ ਹੋ ਚੁੱਕਾ ਹੈ। ਹੁਣ ਲੜਕੀਆਂ ਦਾ ਸ਼ੋਅ ਮੈਚ ਹੋਊਗਾ। ਇਸ ਮੈਚ ਦੇ ਰੈਫਰੀ ਹੋਣਗੇ ਬਲਜੀਤ ਸਿੰਘ ਜੀ ਬਿੱਟੂ ਰੈਫਰੀ ਹੋਊਗਾ, ਰਮੇਸ਼ ਲਾਲ ਜੀ ਅੰਪਾਇਰ, ਨਾਲ ਨਵਜੋਤ ਨਵਜੀਤ ਜਿਹੜੀ ਆ ਇੰਟਰਨੈਸ਼ਨਲ ਸਾਡੀ ਪਲੇਅਰ ਆ ਉਹ ਵੀ ਅੰਪਾਇਰ ਕਰੂਗੀ।
ਲੜਕੀਆਂ ਦੇ, ਹੈਲੋ,
ਮਨਜੀਤ ਸਿੰਘ ਜੀ, ਤੁਸੀਂ ਰੈਸਟ ਕਰ ਲਓ। ਇਸੇ ਤਰ੍ਹਾਂ ਹੀ ਜਿਹੜੇ ਅਸਿਸਟੈਂਟ ਸਕੋਰ ਆ, ਇੱਕ ਬੰਨੇ ਮੰਗਾ ਮੰਗੇ, ਪਲੀਜ਼ ਤੁਸੀਂ ਅਸਿਸਟੈਂਟ ਸਕੋਰ ਦੀ ਸੇਵਾ ਨਿਭਾ ਦਿਓ, ਨਾਲ ਹੋਰ ਕਿਸੇ ਨੂੰ ਲੈ ਲਓ ਨਾਲ।
ਪੈਂਤੀ ਕਿਲੋ ਦੀ ਪੈਂਤੀ ਕਿਲੋ ਦੀ ਟੀਮ ਸਨਮਾਨ ਚਿੰਨ੍ਹ ਸਲਾਗਰ ਭਾਰੂ ਵਾਲਾ ਵਾਲਾ ਵੱਲੋਂ ਸੀਗਾ, ਉਹ ਸਾਡੇ ਕੋਲ ਸਨਮਾਨ ਲੈ ਲੈਣ। ਪੈਂਤੀ ਕਿਲੋ ਕੈਮਰਾਮੈਨ
ਦੋਨੋਂ ਟੀਮਾਂ ਗਰਾਊਂਡ 'ਚ ਪਹੁੰਚ ਚੁੱਕੀਆਂ ਨੇ।
ਬਿਲਗਾ ਪਿੰਡ।
ਮੈਂ ਸਰਦਾਰ ਗੁਰਨਾਮ ਸਿੰਘ ਨੂੰ ਬੇਨਤੀ ਕਰਦਾ ਵੀ ਇੰਟਰੋਡਕਸ਼ਨ ਲਈ ਪਲੀਜ਼ ਭੇਜੋ ਜੀ। ਸਰਦਾਰ ਗੁਰਨਾਮ ਸਿੰਘ ਜੀ, ਇੰਟਰੋਡਕਸ਼ਨ ਲਈ ਭੇਜੋ ਲੜਕੀਆਂ ਦਾ। ਦੋਨੋਂ ਟੀਮਾਂ ਗਰਾਊਂਡ 'ਚ ਪਹੁੰਚ ਚੁੱਕੀਆਂ ਨੇ।
ਹਾਂਜੀ, ਜਾ ਰਿਹਾ ਜੀ। ਲੜਕਿਆਂ ਨੂੰ ਅਪ ਕਰਾਓ ਜੀ, ਲੜਕਿਆਂ ਨੂੰ ਲਾਈਨ ਅਪ।
ਲਾਈਨ ਅਪ ਕਰਾਓ ਜੀ ਬਿੱਟੂ, ਲਾਈਨ ਅਪ ਕਰਾਓ ਪਲੀਜ਼। ਟੀਮਾਂ ਦੇ ਖੜੇ ਹੋ ਜਾਣ ਦੋਨੋਂ ਟੀਮਾਂ ਦੇ ਕੋਚ।
ਸੋ ਧੰਨਵਾਦ ਸਾਰੇ ਐਨਆਰਆਈ ਦਾ, ਜਿਨ੍ਹਾਂ ਦੇ ਬਹੁਤ ਵੱਡੇ ਸਹਿਯੋਗ ਦੇ ਨਾਲ ਇਹ ਚੌਥਾ ਕਬੱਡੀ ਦਾ ਕੱਪ ਜੋ ਚੱਲ ਰਿਹਾ ਹੈ। ਦੁਨੀਆ ਦੇ ਮਹਾਨ ਕਬੱਡੀ ਖਿਡਾਰੀਆਂ ਵਿੱਚ ਨਾਮ ਦਰਜ ਕਰਾਇਆ, ਜਿਨ੍ਹਾਂ ਨੇ ਉੱਨੀ ਸੌ ਇਕਾਨਵੇਂ ਕੈਨੇਡਾ ਕੱਪ ਦੇ ਵਿੱਚ ਕਹਿੰਦੇ ਵੀ ਬੈਸਟ ਜਾਫੀ ਹੋਣ ਦਾ ਮਾਣ ਪ੍ਰਾਪਤ ਕੀਤਾ। ਉੱਥੇ ਸਾਡੇ ਬਿੱਟੂ ਮੱਲੇ ਜੀ ਔਰ ਸਾਡੇ ਸਾਰੇ ਗਿਆਨ ਸਿੰਘ ਸੰਘੇੜਾ ਦੇ ਪਰਿਵਾਰ ਦਾ ਧੰਨਵਾਦ ਹੈ, ਸਾਰੇ ਐਨਆਰਆਈ ਦਾ ਧੰਨਵਾਦ ਹੈ। ਸਾਡੇ ਅਟਵਾਲ ਪਰਿਵਾਰ ਤੋਂ ਵੀ ਬਹੁਤ ਵੱਡਾ ਸਹਿਯੋਗ ਮਿਲਿਆ, ਬਹੁਤ ਬਹੁਤ ਧੰਨਵਾਦ ਹੈ ਦੋਨਾਂ ਟੀਮਾਂ ਦੇ ਨਾਲ। ਆਸ਼ੀਰਵਾਦ ਤੋਂ ਬਾਅਦ ਚ ਇੱਕ ਯਾਦਗਾਰੀ ਤਸਵੀਰ ਹੋਵੇਗੀ ਦੋਨਾਂ ਟੀਮਾਂ ਦੇ ਨਾਲ। ਕੈਨੇਡਾ ਔਰ ਸ਼ਾਮ ਸਿੰਘ ਜੀ ਸ਼ਾਮੀ ਯੂਕੇ ਤੇ ਨਾਲ ਤਰਲੋਚਨ ਸਿੰਘ ਜੀ ਬਿਲਗਾ ਜੀ ਯੂਕੇ ਵਾਲਿਆਂ ਦਾ ਧੰਨਵਾਦ ਹੈ। ਲਓ ਆਪਾਂ ਮੁਕਾਬਲੇ ਦੀ ਸ਼ੁਰੂਆਤ ਕਰਨ ਜਾ ਰਹੇ ਹਾਂ। ਜਿਵੇਂ ਬਲਕਾਰ ਸਿੰਘ ਜੀ ਹੋਰਾਂ ਨੇ ਦੱਸਿਆ ਬਈ ਮੁਦਕੀ ਦੇ ਵਿੱਚ ਇਹਨਾਂ ਖਿਡਾਰੀਆਂ ਨੇ ਬਹੁਤ ਵਧੀਆ ਖੇਡ ਦਿਖਾਈ, ਜੋ ਮੋਗੇ ਤੋਂ ਪਹੁੰਚੀ ਇਹ ਟੀਮ ਆ। ਮੇਰਾ ਵੀ ਨੰਬਰਾਂ ਵਾਲਾ ਨੋਟ ਕਰ ਲਓ ਵੀ ਸਾਈਡਾਂ ਹੁਣ ਚੇਂਜ ਹੋ ਚੁੱਕੀਆਂ। ਹੁਣ ਮੇਰੇ ਤੋਂ ਖੱਬੇ ਹੱਥ ਜਿਹੜੇ ਮੋਗੇ ਦੀ ਟੀਮ ਹੈ ਤੇ ਮੇਰੇ ਤੋਂ ਸੱਜੇ ਹੱਥ ਟੀਮ ਹੈ, ਇਹ ਕਹਿੰਦੇ ਵੀ ਮਾਤਾ ਗੰਗਾ ਜੀ ਸਪੋਰਟਸ ਕਲੱਬ ਨਕੋਦਰ ਦੀ ਹੈ। ਬਲਜੀਤ ਸਿੰਘ ਬਿੱਟੂ ਦੀ ਕੋਚਿੰਗ ਹੈ ਇਸ ਟੀਮ ਨੂੰ। ਬਹੁਤ ਵਧੀਆ ਮੁਕਾਬਲਾ ਆਪਾਂ ਜੋ ਤੱਕਣ ਜਾ ਰਹੇ ਹਾਂ ਦੋਨਾਂ ਟੀਮਾਂ ਦੇ ਦਰਮਿਆਨ। ਜਿੱਤਦਾ ਕੌਣ ਇਹ ਸਮਾਂ ਦੱਸੇਗਾ, ਪਰ ਟੀਮਾਂ ਦੋਨੋਂ ਵਧੀਆ ਨੇ।
ਬਹੁਤ ਹੈਲੋ, ਬਹੁਤ ਧੰਨਵਾਦ ਸਰਦਾਰ ਚਰਨਜੀਤ ਸਿੰਘ ਪਲਾਹਾ, ਸਰਦਾਰ ਮਨਿੰਦਰ ਸਿੰਘ ਪਲਾਹਾ, ਜੀਵਨ ਟੂਰਾ ਇਟਲੀ ਜੀ, ਰਕੇਸ਼ ਕੁਮਾਰ ਕੇਸ਼ਾ, ਸੁਦਾਗਰ ਭਾਰੂਵਾਲ ਜੀ, ਜੀਵਨ ਲਾਲ ਭਾਰੂਵਾਲ ਜੀ, ਗੁਰਪ੍ਰੀਤ ਗੋਪੀ ਜੀ, ਰਾਮਪਾਲ ਜੀ, ਇਹਨਾਂ ਨੇ ਦਲਜੀਤ ਸਿੰਘ ਨੀਲੋਵਾਲ, ਸਰਦਾਰ ਚਰਨ ਸਿੰਘ ਜੀ ਲੜਕਾ ਜੀ, ਉਹਨਾਂ ਦੇ ਪਰਿਵਾਰ ਦਾ ਕੋਈ ਮੈਂਬਰ ਆਇਆ ਤਾਂ ਉਹਨਾਂ ਦਾ ਸਨਮਾਨ ਚਿੰਨ੍ਹ ਸੱਤ ਲੈ ਜਾਵੇ। ਸਰਦਾਰ ਦਲਜੀਤ ਸਿੰਘ ਜੀ ਨੀਲੋਵਾਲ। ਬੇਨਤੀ ਕਰਦੇ ਹਾਂ ਸਤਨਾਮ ਕਲੇਰ ਜੀ ਇਸ ਹਾਫ ਟਾਈਮ ਦੇ ਵਿੱਚ ਦੋ ਲਫ਼ਜ਼ ਆਪਣੇ ਬੋਲਣਗੇ।
ਲੈ ਪਹਿਲੀ ਕਬੱਡੀ ਕਹਿੰਦੇ ਵੀ ਨਕੋਦਰ ਦੀ ਟੀਮ ਦੇ ਵੱਲੋਂ ਨਿੱਕੀ ਨਾਮ ਇਸ ਖਿਡਾਰਨ ਦਾ। ਨਾ ਇੱਧਰ
ਇਸ ਟਾਈਮ ਦੇ ਹਾਫ ਮੈਂ ਹਾਫ ਟਾਈਮ ਦੇ ਵਿੱਚ ਕਲੇਰ ਜੀ ਕੁਝ ਕਹਿਣਾ ਚਾਹੁੰਦੇ ਆ ਸਾਡੀ ਖੇਡ ਦੇ ਸੰਬੰਧ, ਸਾਡੇ ਜਿਮ ਦੇ ਸੰਬੰਧ ਚ। ਇਸ ਹਾਫ ਟਾਈਮ ਦੇ ਵਿੱਚ ਕਲੇਰ ਜੀ ਨੂੰ ਸਮਾਂ ਦਿੱਤਾ ਜਾਊਗਾ।
ਲਾ ਪਹਿਲੀ ਕਬੱਡੀ ਨਿੱਕੀ ਨੇ ਪਾਈ ਤੇ ਪਹਿਲਾ ਜੱਫਾ ਕਹਿੰਦੇ ਵੀ ਬੱਬੂ ਨੇ ਲਾਇਆ ਆਪਣੀ ਟੀਮ ਦੇ ਵੱਲੋਂ। ਜਾਨਦਾਰ ਖਿਡਾਰਨ ਨੇ ਇਸ ਸਮੇਂ ਨੰਬਰ ਜੋੜਦੀ ਆਪਣੀ ਟੀਮ ਦੇ ਲਈ। ਲਾ ਭੂਰੀ ਨਾਮ ਹੈ ਇਸ ਖਿਡਾਰਨ ਦਾ, ਬੜੀ ਤੇਜ਼ ਹੈ। ਲਾ ਪੱਬਾਂ ਦੀ ਤੇਜ਼ ਖਿਡਾਰਨ ਦੇ ਵੱਲੋਂ ਪਈ ਹੋਈ ਕਬੱਡੀ ਦੇ ਉੱਤੇ ਮੈਂ ਤੱਕ ਰਿਹਾ ਵੀ ਮਨਪ੍ਰੀਤ ਕੌਰ ਨਾਮ ਹੈ ਇਸ ਖਿਡਾਰਨ ਦਾ। ਕਹਿੰਦੇ ਵੀ ਇਹ ਦੋਨੋਂ ਟੀਮਾਂ ਹੀ ਬਹੁਤ ਤਕੜੀਆਂ ਨੇ। ਮੈਂ ਬਲਕਾਰ ਸਿੰਘ ਜੀ ਜਾਣਕਾਰੀ ਦੇਵਾਂ ਕਿ ਤਿੰਨ ਤਰੀਕ ਨੂੰ ਕਹਿੰਦੇ ਵੀ ਸ਼ਾਹਕੋਟ ਦੇ ਵਿੱਚ ਕਬੱਡੀ ਕੱਪ ਹੈ, ਜਿੱਥੇ ਅੱਠ ਟੀਮਾਂ ਲੜਕੀਆਂ ਦੀਆਂ ਸਨ ਤੇ ਇਹਨਾਂ ਦੋਨਾਂ ਟੀਮਾਂ ਦਾ ਫਾਈਨਲ ਮੈਚ ਹੋਇਆ ਸੀ, ਜਿੱਥੇ ਮਨਪ੍ਰੀਤ ਨੇ ਫਾਈਨਲ ਮੈਚ ਵਿੱਚ ਅੱਠ ਜੱਫੇ ਲਾਏ ਤੇ ਜਿੱਤ ਪ੍ਰਾਪਤ ਕੀਤੀ ਸੀ ਫਾਈਨਲ ਮੈਚ ਵਿੱਚ। ਪਹਿਲੇ ਨੰਬਰ ਤੇ ਨਕੋਦਰ ਤੇ ਦੂਜੇ ਨੰਬਰ ਤੇ ਆ ਮੋਗੇ ਦੀ ਟੀਮ ਸੀ। ਲਾ ਅੱਜ ਮੋਗੇ ਦੀ ਟੀਮ ਉਲਟ ਫੇਰ ਕਰੇਗੀ ਜਾਂ ਨਹੀਂ, ਇਹ ਸਮਾਂ ਦੱਸੇਗਾ।
ਹੈਲੋ,
ਬਲਵਿੰਦਰ ਕੌਰ ਇੱਕ ਹੋਰ ਨੰਬਰ ਜੋੜ ਦੇ ਇਸ ਵੇਲੇ ਨਕੋਦਰ ਦੀ ਟੀਮ ਦੇ ਵਾਸਤੇ।
ਲਾ ਕਬੱਡੀ ਫਿਰ ਤੱਕੀਏ ਖੇਡ ਮੈਦਾਨ 'ਚ ਵੀਰਪਾਲ ਨਾਮ ਇਸ ਖਿਡਾਰਨ ਦਾ ਜੋ ਵਧੀ ਹੋਈ ਕਬੱਡੀ ਪਾਉਣ ਦੇ ਲਈ ਤੇ ਡਬਲ ਟੱਚ ਹੋ ਗਿਆ ਤੇ ਸਾਡੇ ਰਮੇਸ਼ ਕੁਮਾਰ ਜੀ ਇਸ਼ਾਰਾ ਕਰਦੇ ਹੋਏ ਨੰਬਰ ਰੇਡਰ ਦਾ, ਨੰਬਰ ਜੋ ਧਾਵੀ ਦੇ ਵਾਸਤੇ ਹੈ। ਲਾ ਅਗਲੀ ਕਬੱਡੀ ਫਿਰ ਆਪਾਂ ਤੱਕੀਏ ਖੇਡ ਮੈਦਾਨ ਵਿੱਚ ਪ੍ਰਦੀਪ ਨਾਮ ਹੈ ਇਸ ਖਿਡਾਰਨ ਦਾ ਕਿ ਛੱਡੋ ਧੀਆਂ ਨੂੰ ਕੁੱਖਾਂ ਵਿੱਚ ਮਾਰਨਾ ਜੀ, ਕਿ ਧੀਆਂ ਬਿਨ ਸਖਣਾ ਸੰਸਾਰ ਲੋਕੋ, ਮਾਂ ਦੀ ਮਮਤਾ ਵੀਰਾਂ ਦੀਆਂ ਤਾਕਤਾਂ ਨੇ, ਕਿ ਪੱਗ ਬਾਬਲੇ ਦੀ ਮਾਹੀ ਦਾ ਪਿਆਰ ਲੋਕੋ। ਇੱਕ ਵਾਰ ਤਾੜੀਆਂ ਮਾਰਦੇ ਦੋਨਾਂ ਟੀਮਾਂ ਦੇ ਵਾਸਤੇ, ਬਹੁਤ ਵਧੀਆ ਖਿਡਾਰਨ ਨੇ ਦੋਨਾਂ ਟੀਮਾਂ ਦੇ ਦਰਮਿਆਨ ਜੋ ਤਗੜਾ ਮੁਕਾਬਲਾ ਖੇਡਿਆ ਜਾਵੇਗਾ। ਲਾ ਭੂਰੀ ਨੇ ਫਿਰ ਕਬੱਡੀ ਪਾ ਦਿੱਤੀ ਏ ਕਿ ਜੇ ਨਾ ਜੱਗ ਤੇ ਹੁੰਦੀਆਂ ਧੀਆਂ ਇਹ ਸੋਹਣਾ ਸੰਸਾਰ ਨਾ ਹੁੰਦਾ, ਜੇ ਨਾ ਜੱਗ ਤੇ ਹੁੰਦੀਆਂ ਧੀਆਂ ਇੱਥੇ ਕੋਈ ਕਿਸੇ ਦਾ ਰਿਸ਼ਤੇਦਾਰ ਨਾ ਹੁੰਦਾ, ਕਿ ਜੇ ਨਾ ਜੱਗ ਤੇ ਹੁੰਦੀਆਂ ਧੀਆਂ ਕੋਈ ਵਲੀ ਜੋਧਾ ਬਲਕਾਰ ਨਾ ਹੁੰਦਾ, ਬਈ ਜੇ ਨਾ ਜੱਗ ਤੇ ਹੁੰਦੀਆਂ ਧੀਆਂ ਤੇ ਗੁਰੂ ਨਾਨਕ ਜਿਹਾ ਅਵਤਾਰ ਨਾ ਹੁੰਦਾ। ਨੰਬਰ ਇਸ ਸਮੇਂ ਟੈਕਨੀਕਲ ਜੋ ਰੇਡਰ ਦੇ ਵਾਸਤੇ ਹੋ ਚੁੱਕਿਆ ਹੈ, ਨੰਬਰ ਮੋਗੇ ਦੀ ਟੀਮ ਦਾ। ਲਾ ਬਲਵਿੰਦਰ ਕੌਰ ਵੱਡੇ ਤਜਰਬੇ ਦੇ ਨਾਲ ਖੇਡਦੀ ਹੈ, ਇਸ ਸਮੇਂ ਪਾਉਂਦੀ ਹੋਈ ਕਬੱਡੀ ਖੇਡ ਮੈਦਾਨ ਵਿੱਚ। ਇਧਰ ਪੈ ਚੁੱਕੀ ਕਬੱਡੀ ਕਿ ਕਿਤੇ ਮਿਲ ਜਾਏ ਅਮੜੀ ਵੇ, ਮੂਹਰੇ ਚੀਰ ਕਾਲਜਾ ਧਰਦੇ ਆ, ਇਹ ਧਰਤੀ ਸਾਰੀ ਮੈਂ ਬਾਬਲਾ ਰੋ ਰੋ ਗਿੱਲੀ ਕਰਦੇ ਆ, ਕਿ ਚਿੱਤ ਕਰਨਾ ਹਾਲਾ ਵੇ ਜਾਂਦੀ ਵਾਰੀ ਗੱਲ ਨੂੰ ਲਾ ਕੇ, ਕਿ ਕਿਤੋਂ ਸੁਣ ਲੈ ਬਾਬਲਾ ਵੇ ਦੁੱਖੜੇ ਧੀ ਦੁਖਿਆਰੀ ਤੇ ਆ ਕੇ। ਲਾ ਧੀਆਂ ਦਾ ਸਤਿਕਾਰ ਕਰੀਏ, ਹੱਲਾ ਸ਼ੇਰੀ ਦਈਏ। ਤੇ ਵੀਰਪਾਲ ਇਸ ਸਮੇਂ ਮੋਗੇ ਦੀ ਟੀਮ ਦੇ ਵੱਲੋਂ ਅਗਲੀ ਕਬੱਡੀ ਪਾ ਰਹੀ ਹੈ ਖੇਡ ਮੈਦਾਨ ਵਿੱਚ। ਤਿੰਨ ਖਿਡਾਰਨਾਂ ਨੇ, ਇੱਕ ਨਹੀਂ ਤੇ ਗੋਪੀ, ਦੂਜੀ ਕਨੀ ਤੇ ਮਨਪ੍ਰੀਤ ਕੌਰ ਸੱਤ ਨੰਬਰ ਦੀ ਟੀ-ਸ਼ਰਟ ਦੇ ਵਿੱਚ।
S H O
ਲਾ ਫਿਰ ਡਬਲ ਟੱਚ ਤੇ ਮਾਈਕ ਤੇ ਪ੍ਰਧਾਨ ਗੁਰਨਾਮ ਸਿੰਘ ਜੀ।
S H O inspector Narinder Singh Bilga ਸਾਡੇ ਕੋਲ ਦੁਬਾਰਾ ਪਹੁੰਚ ਗਏ ਆ। ਬਹੁਤ ਬਹੁਤ ਧੰਨਵਾਦ ਕਰਦੇ, ਬੇਨਤੀ ਕਰਦੇ ਆ ਕਿ ਉਹਨਾਂ ਨੂੰ ਕੁਰਸੀ ਪ੍ਰੋਵਾਈਡ ਕਰਾਈ ਜਾਵੇ। ਕੁਰਸੀ ਲਿਆਓ ਸੰਦੀਪ, ਕੁਰਸੀ ਲਿਆਓ।
ਲਾ ਇਧਰ ਨਿੱਕੀ ਨੇ ਕਬੱਡੀ,
ਬਿੱਟੂ ਬਿੱਟੂ ਰੈਫਰੀ ਦੀਆਂ ਸੇਵਾਵਾਂ ਨਿਭਾ ਰਹੇ ਤੁਸੀਂ, ਤੁਸੀਂ ਕੋਚਿੰਗ ਨਹੀਂ ਕਰ ਸਕਦੇ ਮੇਰਾ ਖਿਆਲ।
ਲਾ ਇਧਰ ਕਬੱਡੀ ਨਿੱਕੀ ਨੇ ਪਾ ਦਿੱਤੀ ਹੈ ਖੇਡ ਮੈਦਾਨ ਦੀ।
ਮੈਂ ਦੋਨਾਂ
ਦੋਨਾਂ ਟੀਮਾਂ ਦਾ ਮੁਕਾਬਲਾ ਜੋ ਚੱਲ ਰਿਹਾ ਹੈ। ਲਾ ਫਿਰ ਕੋਸ਼ਿਸ਼ ਦੇ ਉੱਤੇ ਆਪਾਂ ਤੱਕੀਏ ਵੇ ਸਿੰਮੀ ਨਾਮ ਹੈ ਇਸ ਖਿਡਾਰਨ ਦਾ, ਦੋ ਸਕੀਆਂ ਬਣਾ ਖੇਡਦੀਆਂ ਸਿੰਮੀ ਤੇ ਭੂਰੀ। ਲਾ ਪਰ ਨੰਬਰ ਇਸ ਸਮੇਂ ਰੇਡਰ ਦਾ। ਲਾ ਭੂਰੀ ਨੇ ਕਬੱਡੀ ਪਾ ਦਿੱਤੀ ਹੈ। ਇਧਰ ਤਿੰਨ ਖਿਡਾਰਨਾਂ ਫਿਰ ਜਾਫ ਲੈਣ ਦੇ ਚ ਆ ਚੁੱਕੀਆਂ ਨੇ। ਲਾ ਸੱਤ ਨੰਬਰ ਦੀ ਟੀ-ਸ਼ਰਟ ਦੇ ਵਿੱਚ ਮਨਪ੍ਰੀਤ ਕੌਰ ਹੈ, ਛੇ ਨੰਬਰ ਦੀ ਟੀ-ਸ਼ਰਟ ਦੇ ਵਿੱਚ ਕਹਿੰਦੇ ਵੀ ਜੱਸੀ, ਤੇ ਪਰ ਇਧਰ ਭੂਰੀ ਦੇ ਨਾਲ ਮਨਪ੍ਰੀਤ ਦੀਆਂ ਹੱਥ ਜੋੜੀਆਂ ਹੋ ਚੁੱਕੀਆਂ। ਇਹ ਤੀਹ ਸੈਕਿੰਡ ਦਾ ਸਮਾਂ ਦੱਸੇਗਾ ਬਈ ਨੰਬਰ ਰੇਡਰ ਦਾ ਜਾਂ ਜਾਫੀ ਦਾ। ਨੰਬਰ ਰੇਡਰ ਦੇ ਵਾਸਤੇ ਹੈ। ਅਗਲਾ ਮੈਚ ਹੋਵੇਗਾ ਬਿਲਗਾ ਤੇ ਸ਼ੰਕਰ ਓਪਨ ਕਲੱਬਾਂ ਦਾ ਮੁੰਡਿਆਂ ਦਾ। ਇਹ ਦੋਨੋਂ ਟੀਮਾਂ ਤਿਆਰ ਰਹਿਣ, ਬਿਲਗਾ ਤੇ ਸ਼ੰਕਰ।
ਹੈਲੋ ਹੈਲੋ ਦੋਨੋਂ ਟੀਮਾਂ ਨੂੰ ਸਾਡੀ ਬੇਨਤੀ ਹੈ ਵੀ ਉਹ ਹਾਫ ਟਾਈਮ ਦੇ ਵਿੱਚ ਗਰਾਊਂਡ 'ਚ ਇੰਟਰ ਕਰਨਾ। ਅਗਲੀਆਂ ਦੋਨੋਂ ਓਪਨ ਦੀਆਂ ਟੀਮਾਂ ਜਿਹੜੀਆਂ ਬਿਲਗਾ ਤੇ ਸ਼ੰਕਰ, ਦੋਨਾਂ ਦੇ ਕੋਚ ਸਾਹਿਬ ਨੂੰ, ਮੈਨੇਜਰ ਸਾਹਿਬ ਨੂੰ ਬੇਨਤੀ ਹੈ ਦੋਨੋਂ ਟੀਮਾਂ ਨੂੰ ਤਿਆਰ ਕਰਕੇ ਗਰਾਊਂਡ 'ਚ ਪਹੁੰਚਣ।
ਲਾ ਕਬੱਡੀ ਦੇ ਉੱਤੇ ਫਿਰ ਕੋਸ਼ਿਸ਼ ਕੀਤੀ ਖਿਡਾਰਨ ਨੇ ਡੱਕ ਲੈਣ ਦੇ, ਬੱਬੂ ਫਿਰ ਕੋਸ਼ਿਸ਼ ਕਰਦੀ ਫਿਰ ਡੱਕ ਲੈਣ ਦੇ। ਲਾ ਇਸ ਸਮੇਂ ਪ੍ਰਦੀਪ ਦੀ ਕਬੱਡੀ, ਪਰ ਨੰਬਰ ਫਿਰ ਰੇਡਰ ਦਾ ਹੋਵੇਗਾ। ਅਗਲੀ ਕਬੱਡੀ ਫਿਰ ਜ਼ਿਲ੍ਹੇ ਮੋਗੇ ਦੀ ਟੀਮ ਦੇ ਵੱਲੋਂ ਤੇ ਕੀ ਇਹ ਵੀਰਪਾਲ ਖਿਡਾਰਨ ਦਾ ਨਾਮ। ਲਾ ਵੀਰਪਾਲ ਜ਼ਿਲ੍ਹੇ ਮੋਗੇ ਦੀ ਖਿਡਾਰਨ ਰੰਤਾ ਪਿੰਡ ਪਾਉਂਦੀ ਹੋਈ ਕਬੱਡੀ ਤੇ ਫਿਰ ਡਬਲ ਟੱਚ ਹੋ ਗਿਆ ਤੇ ਨੰਬਰ ਫਿਰ ਰੇਡਰ ਦਾ ਹੋਵੇਗਾ।
ਵਾਲੀਬਾਲ ਦਾ ਫਾਈਨਲ ਮੈਚ ਹੋ ਚੁੱਕਾ, ਜਿਹਦੇ ਵਿੱਚ ਮੈਸਮਪੁਰ ਫਸਟ ਆਈ ਆ ਤੇ ਸੈਕੰਡ ਪੁਆਧਰਾ ਟੀਮ। ਦੋਨਾਂ ਟੀਮਾਂ ਨੂੰ ਬਹੁਤ ਬਹੁਤ ਵਧਾਈ ਗੁਰੂ ਅਰਜਨ ਦੇਵ ਕਬੱਡੀ ਅਕੈਡਮੀ ਵੱਲੋਂ। ਇਸੇ ਤਰ੍ਹਾਂ
ਲਾ ਬਿਲਗੇ ਦੀ ਧਰਤੀ ਤੇ ਅੱਜ ਚੱਲਦੇ ਹੋਏ ਮੁਕਾਬਲੇ ਬਲਵਿੰਦਰ ਦੀ ਕਬੱਡੀ ਉੱਤੇ ਫਿਰ ਕੋਸ਼ਿਸ਼ ਕੀਤੀ ਏ। ਆਪਾਂ ਤੱਕਿਏ ਵੀ ਇਹ ਵੀ ਵੀਰਪਾਲ ਹੀ ਹੈ, ਬੜੀ ਜਾਨਦਾਰ ਖਿਡਾਰਨ। ਲਾ ਇੱਕ ਜ਼ੋਰ ਦੇ ਨਾਲ ਤਜਰਬੇ ਦੇ ਨਾਲ ਲਾਓ ਜਫਾ ਤੇ ਤਾੜੀਆਂ ਵੱਜਣਗੀਆਂ, ਚਾਹੇ ਨੰਬਰ ਰੇਡਰ ਦਾ ਚਾਹੇ ਜਾਫੀ ਦਾ, ਮਾਰੋ ਤਾੜੀਆਂ ਇਸ ਨੰਬਰ ਦੇ ਵਾਸਤੇ। ਲਾ ਇੱਕ ਹੋਰ ਨੰਬਰ ਇਸ ਸਮੇਂ ਮੋਗੇ ਦੀ ਟੀਮ ਦੇ ਵਾਸਤੇ ਜੁੜ ਗਿਆ ਹੈ। ਲਾ ਅਗਲੀ ਕਬੱਡੀ ਫਿਰ ਭੋਰੀ ਨਾਮ ਹੈ ਇਸ ਖਿਡਾਰਨ ਦਾ, ਜੋ ਅਗਲੀ ਕਬੱਡੀ ਪਾਉਣ ਦੇ ਲਈ ਫਿਰ ਖੇਡ ਮੈਦਾਨ 'ਚ ਵਧੀ ਹੋਈ। ਇੱਧਰ ਤਿੰਨ ਖਿਡਾਰਨ ਫਿਰ ਤਿਆਰ ਨੇ। ਲਾ ਇੱਕ ਨਹੀਂ ਤੇ ਇੱਕ ਨੰਬਰ ਦੀ ਟੀ-ਸ਼ਰਟ ਵਿੱਚ ਗੋਪੀ, ਚਾਰ ਨੰਬਰ ਦੇ ਵਿੱਚ ਹੈਪੀ। ਲਾ ਫਿਰ ਡਬਲ ਟੱਚ ਹੋ ਗਿਆ, ਫਿਰ ਨੰਬਰ ਰੇਡਰ ਦਾ ਹੋਵੇਗਾ। ਨਿੱਕੀ ਅਗਲੀ ਕਬੱਡੀ ਪਾਵੇਗੀ ਨਕੋਦਰ ਦੀ ਟੀਮ ਦੇ ਵੱਲੋਂ।
ਹਰਮੇਸ਼ ਕੁਮਾਰ ਮੇਸ਼ੀ ਜੀ ਨੇ ਵਾਲੀਬਾਲ ਦੀ ਜ਼ਿੰਮੇਵਾਰੀ ਲਈ ਆ, ਤਾਂ ਪੈਸੇ ਪੱਖੋਂ
ਮਨਜੀਤ ਸਿੰਘ ਜੀ, ਸਰਦਾਰ ਮਨਜੀਤ ਸਿੰਘ ਜੀ, ਤੁਸੀਂ ਡਿਊਰਿੰਗ ਰਮੇਸ਼ ਲਾਲ ਜੀ, ਕੀ ਮਨਜੀਤ ਸਿੰਘ ਕੋਚਿੰਗ ਥੋੜੇ ਕਰ ਸਕਦੇ ਇੱਥੇ ਆ ਕੇ? ਰਮੇਸ਼ ਲਾਲ ਪਲੀਜ਼, ਤੁਸੀਂ ਕੀ ਕਰ ਰਹੇ ਆ? ਮਨਜੀਤ ਸਿੰਘ ਜੀ ਉੱਥੇ ਜਾ ਕੇ ਕੋਚਿੰਗ ਨਹੀਂ ਕਰ ਸਕਦੇ?
ਲਾ ਇਧਰ ਕਬੱਡੀ ਨਿੱਕੀ ਨੇ ਪਾ ਦਿੱਤੀ ਏ। ਤਿੰਨ ਚਾਰ ਖਿਡਾਰਨਾਂ ਦੇ ਵਿੱਚ ਫਿਰ ਕੋਸ਼ਿਸ਼ ਕੀਤੀ ਸਿਮੀ ਨੇ ਡੱਕ ਲੈਂਦੇ। ਸੁੱਖੀ ਆਖਦੇ ਇਸ ਖਿਡਾਰਨ ਨੂੰ, ਸੁੱਖੀ ਤੇ ਭੂਰੀ ਦੋਨੋਂ ਸਕੀਆਂ ਭੈਣਾਂ ਖੇਡਦੀਆਂ ਨੇ ਰੌਂਤਿਆਂ ਦੀ ਟੀਮ ਦੇ ਵਾਸਤੇ, ਬੜੀ ਜਾਨਦਾਰ ਖਿਡਾਰਨ। ਲਾ ਇੱਕ ਹੋਰ ਨੰਬਰ ਜੋੜਦੀ ਆਪਣੀ ਟੀਮ ਦੇ ਲਈ।
ਗੁਰਚਰਨ ਸਿੰਘ ਗੁਰਚਰਨ ਸਿੰਘ ਪਾਲਾ ਜੀ ਨੂੰ ਸਾਡੀ ਕਬੱਡੀ ਅਕੈਡਮੀ ਦੇ ਮੈਂਬਰਾਂ ਸਨਮਾਨ ਚਿੰਨ੍ਹ ਦੇਣ।
ਮੈਂ ਦੋਨਾਂ ਟੀਮਾਂ ਦੇ ਕੋਚ ਸਾਹਿਬ ਨੂੰ ਬੇਨਤੀ ਕਰਦਾ ਵੀ ਜੋ ਰੂਲ ਮੁੰਡਿਆਂ ਦੀ ਕਬੱਡੀ ਲਈ ਆ, ਉਹੀ ਰੂਲ ਇਹਨਾਂ ਲਈ ਆ, ਔਰ ਬਾਕਸ ਵਿੱਚ ਰੱਖੋ ਇਹਨਾਂ ਟੀਮਾਂ ਨੂੰ ਦੋਨਾਂ।
ਗੁਰਚਰਨ ਸਿੰਘ ਪਾਲਾ ਜੀ ਪੱਤੀ ਮਹਿਣਾ ਤੋਂ।
ਬਲਜੀਤ ਸਿੰਘ ਜੀ, ਬਿੱਟੂ, ਦੋਨਾਂ ਕੋਚਸ ਨੂੰ ਬੇਨਤੀ ਆ, ਕੁਰਸੀ ਲੈ ਕੇ ਬੈਠ ਸਕਦੇ ਤੁਸੀਂ ਪਲੀਜ਼।
ਮੰਗਾ ਕੋਚ ਸਪੋਰਟ ਤੇ
ਲਾ ਇਧਰ
ਦੋਨਾਂ ਟੀਮਾਂ ਦੇ ਕੋਚ ਕੁਰਸੀ ਦਿਓ ਉਹਨਾਂ ਨੂੰ, ਆਰਗੇਨਾਈਜ਼ਰ ਨੂੰ ਸਾਡੀ ਬੇਨਤੀ ਹੈ, ਸਰਦਾਰ ਜਿੰਦਰ ਸਿੰਘ ਨੂੰ ਕੁਰਸੀਆਂ ਦੇ ਦਿਓ ਜੀ ਦੋ ਇਹਨਾਂ ਨੂੰ, ਇਹ
ਬੈਠੇ, ਮੰਗਾ ਕੋਚ।
ਪ੍ਰਦੀਪ ਦੀ ਕਬੱਡੀ ਫਿਰ ਪੈਂਦੀ ਹੋਈ।
ਕੁਰਸੀ ਤੇ ਬੈਠਣ।
ਕਹਿੰਦੇ ਵੀ ਨਰੋਲ ਪਿੰਡ ਪੱਧਰ ਦੀ ਟੀਮ ਹੈ ਰੌਂਤਿਆਂ ਦੇ ਜ਼ਿਲ੍ਹੇ ਮੋਗੇ ਦੇ ਮੰਨੀ ਪਰਮੰਨੀ ਟੀਮ ਇਹ। ਲਾ ਅੱਜ ਖੇਡਦੀ ਹੋਈ ਬਿਲਗੇ ਦੀ ਧਰਤੀ ਤੇ। ਆਰ ਇਧਰ ਕਹਿੰਦੇ ਵੀ ਝਾਂਜਲਾ ਗਿੱਟਾ ਕੈਚ ਕਰ ਲਿਆ ਖਿਡਾਰਨ ਨੇ। ਲਾ ਹੁਣ ਜਫਾ ਲੱਗਦਾ ਹੈ ਤੇ ਨੰਬਰ ਹੁਣ ਸਿਮੀ ਇਹ ਜੋੜੇਗੀ ਆਪਣੀ ਟੀਮ ਦੇ ਲਈ ਜਾਂ ਨਹੀਂ, ਇਹ ਸਮਾਂ ਦੱਸਦਾ, ਇਹ ਤੀਹ ਸੈਕਿੰਡ ਦੱਸਣਗੇ। ਲਾ ਪਕੜ ਬੜੀ ਮਜ਼ਬੂਤ ਹੈ ਖਿਡਾਰਨ ਦੀ ਤੇ ਤਾੜੀਆਂ ਫਿਰ ਵੱਜਣਗੀਆਂ ਇਸ ਨੰਬਰ ਦੇ ਵਾਸਤੇ। ਤਾਂ ਮਾਰੋ ਤਾੜੀਆਂ ਇੱਕ ਵਾਰੀ ਫਿਰ। ਲਾ ਜੀ ਦਿਆਰੀ ਦੇ ਨਾਲ ਨੰਬਰ ਜੋੜਦੀ ਹੋਈ ਇਹ ਖਿਡਾਰਨ ਆਪਣੀ ਟੀਮ ਦੇ ਲਈ। ਲਾ ਮੋਗੇ ਦੀ ਟੀਮ ਦੇ ਵੱਲੋਂ ਅਗਲੀ ਕਬੱਡੀ ਫਿਰ ਪੈਂਦੀ ਹੈ ਖੇਡ ਮੈਦਾਨ ਦੇ ਉੱਤੇ।
ਹੈਲੋ ਹੈਲੋ, ਓ ਕਾਕੇ ਇੱਧਰ ਜਾਂ ਬਹਿ ਜਾਓ, ਬਹਿ ਜਾਓ ਥੱਲੇ।
ਹੈਲੋ, ਬਿੰਦਾ ਕੈਨੇਡਾ ਜੀ ਵੱਲੋਂ ਇੱਕ ਸਾਡੇ ਲਈ ਖੁਸ਼ਖਬਰੀ ਦਿੱਤੀ ਗਈ ਕਿ ਵਾਲੀਬਾਲ ਦੇ ਅਗਲੇ ਸਾਲ ਦੇ ਸਾਰੇ ਖਰਚੇ, ਸਾਰੇ ਇਨਾਮ, ਸਾਰੇ ਸਨਮਾਨ ਉਹ ਉਹਨਾਂ ਵੱਲੋਂ ਕੀਤੇ ਜਾਣਗੇ। ਹਰਮੇਸ਼ ਕੁਮਾਰ ਮੇਸ਼ੀ ਜੀ ਉਹ ਬਿਲਗੇ ਦੀ ਵਾਲੀਬਾਲ ਦੀ ਟੀਮ ਨੂੰ ਕੋਚਿੰਗ ਵੀ ਦੇਣਗੇ ਤੇ ਅਗਲੇ ਸਾਲ ਸਾਰਾ ਪ੍ਰਬੰਧ ਵੀ ਉਹ ਆਪ ਕਰਨਗੇ। ਹਰਮੇਸ਼ ਕੁਮਾਰ ਮੇਸ਼ੀ ਜੀ, ਬੇਨਤੀ ਕਰਦੇ ਹਾਂ ਕਿ ਵਾਲੀਬਾਲ ਦੀਆਂ ਟੀਮਾਂ ਨੂੰ, ਵਾਲੀਬਾਲ ਦੀ ਟੀਮ ਨੂੰ ਸਨਮਾਨ ਦਿੱਤਾ ਜਾਵੇ। ਔਰ ਮੇਸ਼ੀ ਜੀ ਦਾ ਬਹੁਤ ਧੰਨਵਾਦ ਜਿਹੜਾ ਉਹਨਾਂ ਨੇ ਬਿਲਗੇ ਦੀ ਵਾਲੀਬਾਲ ਟੀਮ ਦਾ ਕੋਚਿੰਗ ਦੇਣ ਦਾ ਜਾਂ ਪ੍ਰਬੰਧ ਕਰਨ ਦਾ ਸਾਨੂੰ ਉਤਸ਼ਾਹ ਦਿਖਾਇਆ, ਜ਼ਿੰਮੇਵਾਰੀ ਲਈ ਆ। ਬਹੁਤ ਬਹੁਤ ਧੰਨਵਾਦ।
ਲਾ ਬਹੁਤ ਤਕੜਾ ਮੈਚ ਹੈ ਦੋਨਾਂ ਟੀਮਾਂ ਦੇ ਦਰਮਿਆਨ। ਇੱਕ ਪਾਸੇ ਕਹਿੰਦੇ ਵੀ ਮਾਲਵੇ ਦੀ ਟੀਮ, ਦੂਜੇ ਪਾਸੇ ਦੁਆਬਾ, ਕਿ ਮਾਲਵੇ ਦੁਆਬੇ ਵਾਲਾ ਮੈਚ ਮਿੱਤਰੋ ਫਸ ਗਈਆਂ ਕੁੰਡੀਆਂ। ਲਾ ਵੀਰਪਾਲ ਦੀ ਕਬੱਡੀ ਉੱਤੇ ਹੈਪੀ ਖਿਡਾਰਨ ਨਹੀਂ ਜਫਾ ਲਾ ਸਕੇ ਤੇ ਨੰਬਰ ਜ਼ਿਲ੍ਹੇ ਮੋਗੇ ਦੀ ਟੀਮ ਦਾ। ਹਲਕੀ ਜਿਹੀ ਸੱਟ ਲੱਗੀ ਖਿਡਾਰਨ ਦੇ, ਪ੍ਰਮਾਤਮਾ ਮਿਹਰ ਕਰੇ ਤੱਤੀ ਵਾ ਨਾ ਲੱਗੇ। ਔਰ ਆਪਾਂ ਸਮੇਂ ਦੇ ਨਾਲ ਤੱਕਦੇ ਵੀ ਨੰਬਰ ਰੇਡਰ ਦਾ ਜਾਂ ਜਾਫੀ ਦਾ। ਨੰਬਰ ਜਾਫੀ ਦਾ ਹੋ ਗਿਆ, ਨੋਟ ਕਰ ਲਾ ਮੇਰਾ ਵੀਰੇ, ਨੰਬਰ ਨਕੋਦਰ ਦੀ ਟੀਮ ਦਾ।
ਟੀਮ ਨੂੰ ਮੇਰੇ ਖਿਆਲ ਥੋੜ੍ਹਾ ਜਿਹਾ ਪਲੇਅਰ ਨੂੰ ਸੱਟ ਲੱਗੀ ਆ ਔਰ ਮੇਰੇ ਖਿਆਲ ਜੇ ਉਹਨੂੰ ਪਲੀਜ਼ ਉਹਨੂੰ ਥੋੜ੍ਹਾ ਜਿਹਾ
ਵਾਲੀਬਾਲ ਦੇ ਵੀ ਸਨਮਾਨ ਚਿੰਨ੍ਹ ਦੇ ਦਿੱਤੇ ਜਾਣ। ਮੌਜ ਸਾਹਿਬ ਕਲੱਬ ਵਾਲਿਆਂ ਨੂੰ ਦੋ ਤਿੰਨ ਵਾਰੀ ਬੇਨਤੀ ਕੀਤੀ ਕਿ ਉਹ ਆਪਣਾ ਸਨਮਾਨ ਚਿੰਨ੍ਹ ਲੈ ਜਾਣ ਮੌਜ ਸਾਹਿਬ ਵਾਲੇ।
ਲਓ ਜੀ, ਮੈਚ ਸ਼ੁਰੂ ਕਰਾ ਦਿਓ।
ਪ੍ਰਧਾਨ ਮੇਜਰ ਸਿੰਘ ਜੀ, ਸਪੋਰਟਸ ਕਲੱਬ ਦੇ ਪ੍ਰਧਾਨ ਆ, ਨਾਲ ਬਲਜਿੰਦਰ ਸਿੰਘ ਜੀ ਤੇ ਸਾਡੇ ਵੀ ਜੱਸੇ ਹੋਣੀ, ਬਿੱਲੇ ਹੋਣੀ ਪਹੁੰਚੇ ਨੇ, ਸਾਰਿਆਂ ਦਾ ਧੰਨਵਾਦ ਹੈ। ਜਿੱਥੇ ਅਠਾਈ ਫਰਵਰੀ ਤੇ ਇੱਕ ਮਾਰਚ ਦਾ ਦਿਨ ਹੋਏਗਾ ਮਾਨ ਸਾਹਿਬ ਦਾ ਕਬੱਡੀ ਕੱਪ। ਲਾ ਇੱਧਰ ਕਬੱਡੀ ਪੈ ਗਈ ਏ ਤੇ ਵੀਰਪਾਲ ਨਾਮ ਖਿਡਾਰਨ ਦਾ ਜੋ ਕੋਸ਼ਿਸ਼ ਕਰਦੀ ਡੱਕ ਲੈਣ ਦੀ, ਲਾ ਹੰਦੇ ਕੀਤੇ ਦੂਰ। ਹੁਣ ਸਮਾਂ ਦੱਸੇਗਾ ਕਿ ਨੰਬਰ ਰੇਡਰ ਦਾ ਜਾਂ ਜਾਫੀ ਦਾ। ਲਾ ਨਿੱਕੀ ਦੀ ਕਬੱਡੀ ਤੇ ਤੀਹ ਸੈਕਿੰਡ ਬੀਤਦੇ ਜਾ ਰਹੇ ਨੇ, ਕੁਝ ਸਮਾਂ ਬੀਤ ਚੁੱਕਿਆ, ਕੁਝ ਬੀਤਣ ਵਾਲਾ। ਲਾ ਲੱਗੀ ਹੋਈ ਸ਼ਾਨਦਾਰ ਕੈਂਚੀ ਕਿ ਇੱਕ ਵਾਰੀ ਸਵਾਨਾ ਕੈਂਚੀ ਯਾਰੋ ਜੜ ਹੋ ਜਾਵੇ, ਬੜਾ ਔਖਾ ਹੈ ਰੇਡਰ ਦਾ ਛੁੱਟਣਾ, ਕਿ ਸਮਝ ਲਓ ਫੜ ਹੋ ਜਾਵੇ। ਲਾ ਮੋਗੇ ਦੀ ਟੀਮ ਦੇ ਵੱਲੋਂ ਖਿਡਾਰਨ ਨੇ ਬਹੁਤ ਵਧੀਆ ਨੰਬਰ ਜੋੜਿਆ ਇਸ ਸਮੇਂ ਆਪਣੀ ਟੀਮ ਦੇ ਵਾਸਤੇ। ਦੋਨਾਂ ਟੀਮਾਂ ਦੇ ਦਰਮਿਆਨ ਇਹ ਚੱਲਦਾ ਹੈ ਜਾਨਦਾਰ ਮੁਕਾਬਲਾ। ਲਾ ਭੂਰੀ ਦੀ ਕਬੱਡੀ ਉੱਤੇ ਫਿਰ ਮਨਪ੍ਰੀਤ ਕੌਰ, ਕਹਿੰਦੇ ਵੀ ਸ਼ਾਹਕੋਟ ਦੇ ਲਾਗੇ ਨਵਾਂ ਦਾਨੇਵਾਲ ਪਿੰਡ ਵਸਿਆ ਹੈ, ਜਿੱਥੋਂ ਦੀ ਇਹ ਖਿਡਾਰਨ ਤਿੰਨ ਭੈਣਾਂ ਖੇਡਦੀਆਂ, ਮਨਪ੍ਰੀਤ, ਮਨਦੀਪ ਤੇ ਬਲਵਿੰਦਰ ਕੌਰ। ਲਾ ਦਾਨੇਵਾਲ ਦੇ ਜੰਪਲ ਖਿਡਾਰਨ ਨੰਬਰ ਜੋੜਦੀ ਹੋਈ ਆਪਣੀ ਟੀਮ ਦੇ ਲਈ। ਅੱਧਾ ਸਮਾਂ ਇਸ ਮੈਚ ਦਾ ਹੋ ਚੁੱਕਿਆ ਹੈ। ਮੈਚ ਬਹੁਤ ਵਧੀਆ ਖੇਡਿਆ ਜਾ ਰਿਹਾ ਦੋਨਾਂ ਟੀਮਾਂ ਦੇ ਦਰਮਿਆਨ। ਨੰਬਰਾਂ ਵਾਲੇ ਵੀਰ ਨੂੰ ਬੇਨਤੀ ਹੈ ਵੀ ਨਕੋਦਰ ਦੀ ਟੀਮ ਦੇ ਦਸ ਨੰਬਰ ਤੇ ਮੋਗੇ ਦੀ ਟੀਮ ਦੇ ਪੰਦਰਾਂ ਨੰਬਰ ਨੇ। ਨਕੋਦਰ ਦੇ ਦਸ ਤੇ ਮੋਗੇ ਦੀ ਟੀਮ ਦੇ।
ਸਰਦਾਰ ਮੈਨੇਜਰ ਗੁਰਦੁਆਰਾ ਸਾਹਿਬ ਆਏ ਸਾਡੇ ਕੋਲ, ਉਹਨਾਂ ਨੂੰ ਬਹੁਤ ਬਹੁਤ ਜੀ ਆਇਆਂ। ਬੇਨਤੀ ਕਰਦੇ ਹਾਂ ਕਿ ਨ- ਰਜਿੰਦਰ ਸਿੰਘ ਸਕੱਤਰ, ਨਰਿੰਦਰ ਸਿੰਘ ਜੀ ਔਜਲਾ, ਸੁਰਿੰਦਰ ਬਾਬਾ ਜੀ, ਪਰਮਾ ਲਾਲ ਕੈਂਥ ਜੀ ਤੇ ਸੋਨੂ ਸਚਦੇਵਾ, ਹਰਵਿੰਦਰ ਸੋਢੀ, ਜਿਨ੍ਹਾਂ ਨੇ ਐਨਵਾਇਰਮੈਂਟ ਵਧੀਆ ਰੱਖਣ ਲਈ ਪਿਛਲੇ ਪੂਰੇ ਸਾਲ ਤੋਂ ਪੂਰਾ ਪਿੰਡ ਦੇ ਵਿੱਚ ਇੱਕ ਉਪਰਾਲਾ ਕੀਤਾ ਆ, ਪੰਦਰਾਂ ਸੌ ਦੇ ਨੇੜੇ ਤੇੜੇ ਪੌਦੇ ਲਾਏ ਆ। ਸਤਨਾਮ ਕਲੇਰ ਜੀ, ਉਹਨਾਂ ਨੂੰ ਵਿਸ਼ੇਸ਼ ਤੌਰ ਤੇ ਇੰਗਲੈਂਡ ਤੋਂ ਕੋਈ ਮੋਮੈਂਟੋ ਲਿਆਣ ਕੇ ਉਹਨਾਂ ਨੂੰ ਸਨਮਾਨਿਤ, ਬੁੱਕ ਲਿਆਣ ਕੇ ਸਨਮਾਨਿਤ ਕਰਨਾ ਚਾਹੁੰਦੇ ਆ। ਮੈਂ ਬੇਨਤੀ ਕਰਦਾ ਕਿ ਇੱਥੇ ਗਰਾਊਂਡ ਦੇ ਇੱਕ ਕੋਨੇ 'ਚ ਆ ਜਾਣ ਮੋਰੇ ਰਜਿੰਦਰ ਜੀ, ਨਰਿੰਦਰ ਜੀ, ਸੁਰਿੰਦਰ ਬਾਬਾ ਤੇ ਪਰਮਾ ਲਾਲ ਕੈਂਥ ਜੀ। ਚਲੋ ਜੀ।
ਮਾਣਾ ਭਲਵਾਨ ਜਿੱਥੇ ਵਾਸ ਹੁੰਦਾ ਹੋਵੇ ਖੇਡ ਮੈਦਾਨ ਵਿੱਚ ਆ ਜਾਵੇ ਮਾਣਾ ਭਲਵਾਨ ਜੀ। ਲਾ ਇਧਰ ਕਬੱਡੀ ਬਲਵਿੰਦਰ ਦੇ ਉੱਤੇ ਜਫਾ ਫਿਰ ਲੱਗਦਾ ਹੈ ਖੇਡ ਮੈਦਾਨ ਦੇ ਵਿੱਚ ਤੇ ਪ੍ਰਦੀਪ। ਲਾ ਵੀਰਪਾਲ ਦੀ ਕਬੱਡੀ ਤੱਕੀ ਹੈ ਖੇਡ ਮੈਦਾਨ ਵਿੱਚ।
ਹਰਭਜਨ ਸਿੰਘ ਰਟੈਂਡਾ ਜੀ ਦੇ ਡਰਾਈਵਰ ਸਾਹਿਬਾਨ ਕਿਤੇ ਨੇੜੇ ਹੈਗੇ ਆ, ਉਹ ਇੱਥੇ ਸਾਨੂੰ ਮਿਲਣ। ਹਰਭਜਨ ਸਿੰਘ ਰਟੈਂਡਾ ਦੇ ਡਰਾਈਵਰ ਸਾਹਿਬ, thank you ਜੀ, ਬਹੁਤ ਬਹੁਤ ਧੰਨਵਾਦ।
ਲਾ ਇਧਰ ਕਬੱਡੀ ਵੀਰਪਾਲ ਨੇ ਪਾ ਦਿੱਤੀ ਏ ਤਿੰਨ ਖਿਡਾਰਨਾਂ ਦੇ ਵਿੱਚ। ਲਾ ਫਿਰ ਡਬਲ ਟੱਚ ਹੋ ਗਿਆ ਤੇ ਨੰਬਰ ਫਿਰ ਰੇਡਰ ਦਾ ਹੋਵੇਗਾ, ਨੰਬਰ ਮੋਗੇ ਦੀ ਟੀਮ ਦਾ। ਤੇ ਅਗਲੀ ਕਬੱਡੀ ਫਿਰ ਪ੍ਰਦੀਪ ਨਾਮ ਇਸ ਖਿਡਾਰਨ ਦਾ ਜੋ ਵਧੀ ਹੋਈ ਕਬੱਡੀ ਪਾਉਣ ਦੇ ਲਈ। ਚਾਰ ਖਿਡਾਰਨਾਂ ਨੇ ਲੱਗਦਾ ਵੀ ਅੱਜ ਪੂਰੀ ਜੁਗਤ ਦੇ ਨਾਲ ਖੇਡ ਮੈਦਾਨ 'ਚ ਖੇਡਦੀਆਂ ਹੋਈਆਂ। ਲਾ
ਮੈਸਮਪੁਰ ਵਾਲੀਬਾਲ ਆਪਣਾ ਸਨਮਾਨ ਚਿੰਨ੍ਹ ਲੈਣਾ ਪਾਲਦਾ ਤੇ ਮੈਸਮਪੁਰ।
ਨਾਲ ਹੀ ਬੇਨਤੀ ਕਰਦਾ ਵੀ ਸ਼ੰਕਰ ਤੇ ਬਿਲਗੇ ਦੀਆਂ ਟੀਮਾਂ ਨੂੰ ਕਿ ਅਗਲੇ ਮੈਚ ਦੇ ਵਾਸਤੇ ਦੋਨੋਂ ਟੀਮਾਂ ਤਿਆਰ ਰਹਿਣ। ਲਾ ਇਧਰ ਪੈਂਦੀ ਹੋਈ ਕਬੱਡੀ ਪ੍ਰਦੀਪ ਦੀ, ਚਾਰ ਖਿਡਾਰਨਾਂ ਨੂੰ ਮੋਹਰੇ ਲਾਇਆ, ਖੁੱਚ ਪੱਟੀ ਖਿਡਾਰਨ ਨੇ। ਲਾ ਫਿਰ ਕੋਸ਼ਿਸ਼ ਡੱਕ ਲੈਂਦੇ ਬੱਬੂ ਨਾਮ ਖਿਡਾਰਨ ਦਾ। ਲਾ ਫਿਰ ਲਾਉਂਦੀ ਜਫਾ ਤੇ ਨੰਬਰ ਫਿਰ ਜਾਫੀ ਦਾ। ਹਲਕੀ ਦੀ ਸੱਟ ਫਿਰ ਮਹਿਸੂਸ ਕਰਦੀ ਹੋਈ ਖਿਡਾਰਨ। ਲਾ ਇਧਰ ਕਬੱਡੀ ਫਿਰ ਪੈ ਚੁੱਕੀ ਏ ਜ਼ਿਲ੍ਹੇ ਮੋਗੇ ਦੀ ਟੀਮ ਦੇ ਵੱਲੋਂ। ਵੀਰਪਾਲ ਹੈ ਇਸ ਨਾਮ ਖਿਡਾਰਨ ਦਾ ਜੋ ਪਾਉਂਦੀ ਹੋਈ ਕਬੱਡੀ ਤੇ ਜੱਸੀ ਨਾਮ ਇਸ ਖਿਡਾਰਨ ਦਾ ਜੋ ਕੋਸ਼ਿਸ਼ ਕਰਦੀ ਹੈ ਡੱਕ ਲੈਣ ਦੀ, ਪਰ ਨੰਬਰ ਇਸ ਸਮੇਂ ਰੇਡਰ ਦੇ ਵਾਸਤੇ ਹੋ ਚੁੱਕਿਆ ਹੈ, ਨੰਬਰ ਮੋਗੇ ਦੀ ਟੀਮ ਦਾ। ਤੇ ਅਗਲੀ ਕਬੱਡੀ ਨਿੱਕੀ ਪਾਵੇਗੀ ਖੇਡ ਮੈਦਾਨ ਵਿੱਚ। ਲਾ ਨਿੱਕੀ ਕਬੱਡੀ ਫਿਰ ਪੈਂਦੀ ਹੋਈ ਖੇਡ ਮੈਦਾਨ ਦੇ ਵਿੱਚ। ਸਾਊਂਡ ਵਾਲੇ ਵੀ ਨੂੰ ਇੱਕ ਵਾਰੀ ਬੈਟਰੀ ਜਿਹੜੀ ਚੇਂਜ ਕਰਦੇ, ਬਹੁਤ ਪਿਆਰੀ ਸਾਊਂਡ ਇਸ ਸਵੇ ਸਾਊਂਡ ਵਾਲੇ ਨੂੰ ਕਿ ਇੱਕ ਵਾਰੀ ਬੈਟਰੀ ਜਿਹੜੀ ਮਾਈਕ ਦੀ ਉਹ ਚੇਂਜ ਕੀਤੀ ਜਾਵੇ। ਲਾ ਇਧਰ ਪੈਂਦੀ ਹੋਈ ਕਬੱਡੀ ਖੇਡ ਮੈਦਾਨ 'ਚ ਤੇ ਵੀਰਪਾਲ ਡੱਕ ਲੈਣ ਦੀ। ਲਾ ਕਰਾਊ ਬੱਲੇ ਬੱਲੇ, ਗੁੱਟ ਫੜਿਆ, ਫਿਰ ਲਾ ਦਿੱਤੀ ਕੈਂਚੀ, ਫਿਰ ਹੰਦੇ ਦੂਰ ਕੀਤੇ ਨੇ। ਲਾ ਇਹ ਸਮਾਂ ਦੱਸੇਗਾ, ਤੀਹ ਸੈਕਿੰਡ ਦੱਸਣਗੇ ਕਿ ਨੰਬਰ ਰੇਡਰ ਦਾ ਜਾਂ ਜਾਫੀ ਦਾ, ਪਰ ਨੰਬਰ ਜੋ ਰੇਡਰ ਦੇ ਵਾਸਤੇ ਹੋ ਚੁੱਕਿਆ ਹੈ। ਬਹੁਤ ਵਧੀਆ ਕੋਸ਼ਿਸ਼ ਕੀਤੀ ਸੀ ਖਿਡਾਰਨ ਨੇ, ਪਰ ਨਹੀਂ ਜਫਾ ਲਾ ਸਕੇ।
ਤੇ ਅਗਲੀ ਕਬੱਡੀ ਫਿਰ ਆਪਾਂ ਤੱਕੀਏ, ਭੂਰੀ ਨਾਮ ਇਸ ਖਿਡਾਰਨ ਦਾ। ਲਾ ਜ਼ਿਲ੍ਹੇ ਮੋਗੇ ਦੇ ਵੱਲੋਂ ਖੇਡ ਦੀ ਖਿਡਾਰਨ ਪਾਉਂਦੀ ਹੋਈ ਕਬੱਡੀ। ਤਿੰਨ ਖਿਡਾਰਨਾਂ ਦੇ ਉੱਤੇ ਬੋਲਿਆ ਹਟਾਵਾ। ਲਾ ਗੋਪੀ ਨਾਮ ਹੈ ਇਸ ਖਿਡਾਰਨ ਦਾ, ਨਕੋਦਰ ਦੀ ਟੀਮ ਦੇ ਵੱਲੋਂ ਖੇਡਦੀ। ਲਾ ਕੋਸ਼ਿਸ਼ ਕਰਦੀ ਹਟਾ ਦੀ, ਫੜਿਆ ਗੁੱਟ, ਹੰਦਿਆਂ ਤੇ ਆ ਕੇ ਚੱਲਦਾ ਕਿ ਗੋਲ ਦੀ ਦਾਰਾ ਵਿੱਚ ਹੰਦੇ ਦੋ ਇਸ ਦੇ ਕਿ ਚੜ ਜਾਂਦਾ ਚਾਅ ਜਦੋਂ ਖਿਡਾਰੀ ਵਿੱਚ ਦਿਸਦੇ। ਲਾ ਬਲਵਿੰਦਰ ਕੌਰ ਫਿਰ ਇਸ ਸਮੇਂ ਮਾਤਾ ਗੰਗਾ ਜੀ ਸੁਪਰ ਸਲਾਮ ਨਕੋਦਰ ਦੇ ਵੱਲੋਂ ਖੇਡ ਮੈਦਾਨ 'ਚ ਪਾਉਂਦੀ ਹੋਈ ਕਬੱਡੀ। ਆਨੂੰ ਹੌਸਲੇ ਨਾਲ ਖੇਡਦੀ ਹੋਈ ਇਸ ਸਮੇਂ ਪਾਉਂਦੀ ਹੋਈ ਕਬੱਡੀ ਖੇਡ ਮੈਦਾਨ 'ਚ ਫੈਲਾਈਆਂ ਹੋਈਆਂ ਬਾਹਾਂ, ਐਨੂੰ ਟਿਕਾਈਆਂ ਹੋਈਆਂ ਨਿਗਾਹਾਂ ਚਾਰ ਖਿਡਾਰੀਆਂ ਦੇ ਉੱਤੇ। ਲਾ ਕੌਣ ਜੱਫਾ ਲਾਵੇਗੀ ਇਹ ਸਮਾਂ ਦੱਸੇਗਾ, ਪਰ ਨੰਬਰ ਹੁਣ ਮੋਗੇ ਦੀ ਟੀਮ ਦਾ। ਲਾ ਕਬੱਡੀ ਫਿਰ ਪਾ ਦਿੱਤੀ ਏ, ਵੀਰਪਾਲ ਨਾਮ ਹੈ ਇਸ ਖਿਡਾਰਨ ਦਾ। ਐਨ ਵੱਡਾ ਤਜਰਬਾ ਔਰ ਤਜਰਬੇ ਦੇ ਨਾਲ ਖੇਡਦੀ ਹੋਈ ਲਾ ਪਾਉਂਦੀ ਹੋਈ ਕਬੱਡੀ ਖੇਡ ਮੈਦਾਨ ਵਿੱਚ। ਲਾ ਇੱਕ ਨਹੀਂ ਤੇ ਮਨਪ੍ਰੀਤ ਕੌਰ। ਲਾ ਜੱਸੀ ਨੂੰ ਫਿਰ ਹਲਕਾ ਜਿਹਾ ਟੱਚ ਹੋ ਗਿਆ ਤੇ ਨੰਬਰ ਫਿਰ ਰੇਡਰ ਦਾ ਹੋਵੇਗਾ।
ਹਾਂਜੀ, ਡਾਕਟਰ ਪਾਲ ਕੈਨੇਡਾ ਜੀ ਤੋਂ, ਕੈਨੇਡਾ ਤੋਂ, ਉਹ ਕਹੀਏ ਭਾਵੇਂ ਕੈਨੇਡਾ ਵਾਲੇ ਪਰ ਰਹਿੰਦੇ ਸਾਡੇ ਨਾਲ ਇੰਡੀਆ ਹੀ ਆ। ਜਿੰਨਾ ਚਿਰ ਵੀ ਅਸੀਂ ਕੋਈ ਵੀ ਸਾਫ਼ ਸਫਾਈ ਦਾ ਕੰਮ ਕਰਦੇ ਪਿੰਡ 'ਚ, ਐਨਵਾਇਰਮੈਂਟ ਪੌਦੇ ਲਾਉਣ ਦਾ, ਉਹ ਬਹੁਤ ਸਾਡਾ ਸਾਥ ਦਿੰਦੇ ਆ। ਉਸ ਤੋਂ ਬਾਅਦ ਜੇ ਪਿੰਡ ਦੇ ਵਿੱਚ ਕਲੈਕਸ਼ਨ ਕਰਦੇ ਆ, ਉਦੋਂ ਵੀ ਬਹੁਤ ਵੱਡਾ ਸਾਥ ਦਿੰਦੇ ਆ। ਜੇ ਸਹੀ ਮਾਇਨੇ 'ਚ ਦੇਖਿਆ ਜਾਵੇ ਤਾਂ ਫਿਜ਼ੀਕਲੀ ਵਰਕ ਉਹ ਸਾਰੇ ਐਨ ਆਰ ਆਈ ਨਾਲੋਂ ਵੱਧ ਸਾਡੇ ਕੋਲ ਆਣ ਕੇ ਕਰਦੇ ਆ। ਉਹਨਾਂ ਦਾ ਬਹੁਤ ਬਹੁਤ ਧੰਨਵਾਦ। ਕਲੇਰ ਜੀ ਨੂੰ ਵੀ ਬੇਨਤੀ ਹੈ ਕਿ ਉਹਨਾਂ ਨੂੰ ਵੀ ਨਾਲ ਹੀ ਸਨਮਾਨਿਤ ਕੀਤਾ ਜਾਵੇ।
ਲਾ ਇਧਰ ਫਿਰ ਕਬੱਡੀ ਬੱਬੂ ਨੇ ਪਾ ਦਿੱਤੀ ਏ ਆਪਣੀ ਟੀਮ ਦੇ ਵੱਲੋਂ। ਤਿੰਨ ਖਿਡਾਰਨਾਂ ਨੇ ਨਕੋਦਰ ਦੀ ਟੀਮ ਦੀਆਂ। ਲਾ ਇੱਕ ਨਹੀਂ ਤੇ ਫਿਰ ਮਨਪ੍ਰੀਤ ਕੌਰ ਕੋਸ਼ਿਸ਼ ਕਰਦੀ ਹੈ ਡੱਕ ਲੈਣ ਦੇ, ਪਰ ਨੰਬਰ ਬਿਹਤਰੀਨ ਜੋ ਮੋਗੇ ਦੀ ਟੀਮ ਦਾ। ਲਾ ਅਗਲੀ ਕਬੱਡੀ ਫਿਰ ਤੱਕੀਏ ਖੇਡ ਮੈਦਾਨ ਵਿੱਚ, ਨਿੱਕੀ ਨਾਮ ਹੈ ਇਸ ਖਿਡਾਰਨ ਦਾ। ਮੈਂ ਬੇਨਤੀ ਕਰਦਾ ਵੀ ਸ਼ੰਕਰ ਤੇ ਬਿਲਗੇ ਦੀਆਂ ਟੀਮਾਂ ਨੂੰ ਕਿ ਅਗਲੇ ਮੈਚ ਦੇ ਵਾਸਤੇ ਦੋਨੋਂ ਟੀਮਾਂ ਆਉਣਗੀਆਂ, ਤੇ ਨਾਲ ਹੀ ਸਾਊਂਡ ਵਾਲੇ ਵੀਰ ਨੂੰ ਬੇਨਤੀ ਇੱਕ ਵਾਰੀ ਖੇਡ ਮੈਦਾਨ ਵਿੱਚ ਆਵੇ ਮੇਰਾ ਵੀਰ। ਲਾ ਇਧਰ ਕਬੱਡੀ ਦੇ ਉੱਤੇ ਬਿਹਤਰੀਨ ਜੱਫਾ ਫਿਰ ਲੱਗਦਾ ਹੈ ਤੇ ਨੰਬਰ ਫਿਰ ਮੋਗੇ ਦੀ ਟੀਮ ਦਾ। ਲਾ ਅਗਲੀ ਕਬੱਡੀ ਤੱਕੀ ਫਿਰ ਵੀਰਪਾਲ ਨਾਮ ਇਸ ਖਿਡਾਰਨ ਦਾ ਜੋ ਕਬੱਡੀ ਪਾ ਰਹੀ ਹੈ ਖੇਡ ਮੈਦਾਨ ਦੇ ਵਿੱਚ।
ਵੀਰਪਾਲ ਦੀ ਕਬੱਡੀ ਤੇ ਕੌਣ ਜੱਫਾ ਲਾਉਂਦੀ ਏ? ਇਹ ਤਿੰਨ ਹਜ਼ਾਰਨਾ ਲਾ ਗੋਪੀ, ਫਿਰ ਗੋਪੀ ਦੇ ਨਾਲ ਹੱਥ ਜੋੜੀਆਂ ਹੋ ਚੁੱਕੀਆਂ।
ਹੈਲੋ।
ਹੈਲੋ ਬੇ, ਹੋਰ ਖੁਸ਼ਖਬਰੀ ਆ, ਸੂਬੇਦਾਰ ਗੁਰਮੀਤ ਸਿੰਘ, ਉਹਨਾਂ ਦੇ ਛੋਟੇ ਭਰਾ ਅਮਰੀਕ ਸਿੰਘ ਵਿਕਟੋਰੀਆ ਬਿਲਗੇ ਦੀ ਟੀਮ ਜਾਂ ਜਿਹੜੀ ਦੂਸਰੀ ਟੀਮ ਨੇ ਖੇਲਣਾ, ਜਿਹੜੀ ਟੀਮ ਉਹਨਾਂ ਜੋ ਜੇਤੂ ਹੋਊਗੀ, ਪੰਜ ਹਜ਼ਾਰ ਰੁਪਏ ਦਾ ਇਨਾਮ ਫੇਰ ਉਹਨਾਂ ਨੇ ਅਨਾਉਂਸ ਕੀਤਾ। ਨਾਲ ਹੀ ਜਿਹੜੇ ਕੁੜੀਆਂ ਦੇ ਸਕੂਲੇ ਸੀਨੀਅਰ ਸੈਕੰਡਰੀ ਸਾਈਕਲ ਸ਼ੈੱਡ ਆ, ਉਹਦੇ ਲਈ ਵੀ ਉਹਨਾਂ ਨੇ ਵੀਹ ਹਜ਼ਾਰ ਰੁਪਏ ਦੀ ਅਨਾਉਂਸਮੈਂਟ ਕੀਤੀ ਆ ਕਿ ਅਸੀਂ ਸਾਈਕਲ ਸ਼ੈੱਡ ਵਾਸਤੇ ਵੀ ਵੀਹ ਹਜ਼ਾਰ ਰੁਪਈਆ ਹੋਰ ਦੇਵਾਂਗੇ ਉਹਨਾਂ ਦਾ।